ਅੱਜ ਕੱਲ੍ਹ ਜਾਨਵਰ ਦਾ ਵੀ ਬੱਚਾ ਚੱਕਣਾ ਹੋਵੇ ਤੇ ਮਾਂ ਚੱਕਣ ਨਹੀਂ ਦਿੰਦੀ ਉਹਦੀ।
ਜੀ।
ਉਸ ਬੱਚੇ ਨੇ ਨਾ ਘਰ ਆ ਕੇ ਲੱਤਾਂ ਬੰਨ੍ਹ ਕੇ ਨੂੜ ਕੇ ਕੁੱਟਿਆ ਜੁੱਤੀਆਂ ਨਾਲ ਉਹਨੂੰ ਨਾਸਾਂ 'ਚ ਉਹਦੀਆਂ 'ਚ ਖੂਨ ਕੱਢਿਆ।
ਜੀ।
ਮੁੰਡਾ ਵੀ ਕੁੱਟਿਆ, ਉਹਦੀ ਭੈਣ ਵੀ ਕੁੱਟੀ, ਉਹਦੀ ਮਾਂ ਵੀ ਕੁੱਟੀ ਤੇ ਉਹਦੀ ਦਾਦੀ ਦੇ ਵੀ ਉਹਨਾਂ ਧੱਫੇ ਧੁੱਫੇ ਮਾਰੇ। ਚੌਦਾਂ ਸਾਲ ਦਾ ਬੱਚਾ ਜੀ ਉਹ। ਫਿਰ ਪੁਲਿਸ ਨੇ ਉਹਨੂੰ ਚੁੱਕਿਆ ਵਾ, ਚੁੱਕ ਕੇ ਉਹਨੂੰ ਉੱਥੇ ਲੈ ਗਏ ਆ, ਫਿਰ ਉਹਦੇ ਲੱਤਾਂ ਮਾਰੀਆਂ ਵਾ, ਫਿਰ ਉਹਦੀ ਦਸਤਾਰ ਲਾਹ ਕੇ ਉਹਦੇ ਸਿਰ 'ਤੇ ਚੱਪਲਾਂ ਮਾਰੀਆਂ ਵਾ। ਅਦਰਵਾਈਜ਼ ਉਹਨੂੰ ਛੱਡਿਆ ਰਾਤ ਨੂੰ ਦਸ ਹਜ਼ਾਰ ਰੁਪਈਆ ਲੈ ਕੇ ਰਾਤ ਨੂੰ ਇੱਕ ਵਜੇ ਮੁੰਡੇ ਨੂੰ ਛੱਡਿਆ। ਉਹ ਮੁੰਡਾ ਹਲੇ ਵੀ ਮੈਂ ਜੇਰੇ ਇਲਾਜ ਆ, ਮੈਂ ਉਹਦਾ ਇਲਾਜ, ਮੈਂ ਐਮਪੀ ਤੋਂ ਅੱਜ ਆਇਆ ਉਹਦਾ ਇਲਾਜ ਕਰਾਉਣ ਨੂੰ।
ਜੀ।
ਮੈਂ
ਸਰ, ਭਾਵੁਕ ਨਾ ਹੋਵੋ। ਜੇ ਤੁਸੀਂ ਦੇਖ ਸਕਦੇ ਹੋ ਕਿ ਦੋਸਤੋ ਕਿ ਪਿਤਾ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ। ਕਿਤੇ ਨਾ ਕਿਤੇ ਵਾਕਈ ਹੀ ਪੰਜਾਬ ਪੁਲਿਸ ਵੱਲੋਂ ਵਾਕਈ ਕਹਿਰ ਗੁਜ਼ਾਰਿਆ ਗਿਆ।
ਅਸੀਂ ਤੇ ਹੁਣ ਆਪਣੇ ਘਰ ਦੇ ਬੱਚੇ ਨੂੰ ਅਸੀਂ ਛਡਾਣ ਤੇ ਆਣਾ ਹੀ ਹੈ ਨਾ।
ਜੀ ਜੀ।
ਕਦੇ ਅਸੀਂ ਉਹਦੀ ਚੀਕਾਂ ਸੁਣੀਆਂ, ਅਸੀਂ ਸਾਰੇ ਜੀ ਇੱਥੇ ਭੱਜ ਕੇ ਆਏ ਹਾਂ। ਜੀ ਸਰ, ਉਹਨਾਂ ਨੇ ਸਾਡਾ ਕੋਈ ਉਹਨਾਂ ਨੇ ਸਾਡਾ ਛੱਡਿਆ ਹੀ ਨਹੀਂ ਮੁੰਡੇ ਦਾ ਕੱਖ ਵੀ, ਉਹਦੀ ਬਾਥਰੂਮ ਵਾਲੀ ਜਗ੍ਹਾ ਤੱਕ ਉਹਨਾਂ ਨੇ ਭੰਨਤੀ।
ਕਿੰਨੇ ਵਿਅਕਤੀਆਂ ਨੂੰ ਕੁੱਟਮਾਰ ਕਰਕੇ ਗਈ ਹੈ ਤੁਹਾਨੂੰ?
ਸਾਡੇ ਦੋ, ਇੱਕ ਮੁੰਡਾ ਸੀ, ਮਾਵਾਂ ਧੀਆਂ ਉਹ ਸੀ, ਇੱਕ ਮੇਰੇ ਘਰ ਵਾਲਾ ਸੀ ਤੇ ਇੱਕ ਸਾਡੀ ਆ ਭੂਆ ਬਜ਼ੁਰਗ ਹੈ।
ਜੀ। ਜੀ। ਜੀ।
ਵਿਚਾਰੀ ਨੂੰ ਧੱਕਾ ਮਾਰਿਆ, ਹਾਰਟ ਦੀ ਮਰੀ- ਮਰੀਜ਼ ਹੈ ਉਹ।
ਸਿੱਖਾਂ ਦੇ ਬੱਚਿਆਂ ਦੇ ਲਾਹ ਕੇ ਦਸਤਾਰਾਂ ਜੁੱਤੀਆਂ ਮਾਰਨੀਆਂ ਸਿਰ ਦੇ ਵਿੱਚ, ਕਿੱਡੀ ਕਿੱਡੀ ਕੁ ਵਧੀਆ ਗੱਲ ਆ, ਉਹ ਵੀ ਚੌਦਾਂ ਸਾਲ ਦੇ ਬੱਚੇ ਦੇ।
ਇਹ ਤੁਸੀਂ ਲੱਗਦਾ ਨਹੀਂ ਵੀ ਤੁਹਾਨੂੰ ਕਿਤੇ ਨਾ ਕਿਤੇ ਕਿ ਉਹ ਪੁਰਾਣਾ ਟਾਈਮ ਆ ਗਿਆ ਵੀ ਜਦੋਂ- ਜਦੋਂ ਸਾਰੇ ਗਏ ਸੀ।
ਮੈਂ ਕਹਿੰਦਾ ਜੀ ਪੰਜਾਬ ਪੁਲਿਸ ਨੇ ਸ਼ਰਮ ਲਾ ਲਈ। ਸ਼ਰਮ ਬਸ ਉਹੀ ਚੁਰਾਸੀ ਆ ਗਈ ਜੀ, ਚੁਰਾਸੀ ਆ ਗਈ। ਦਸਤਾਰਾਂ ਲਾ ਕੇ ਜੁੱਤੀਆਂ ਮਾਰਨੀਆਂ ਬੱਚਿਆਂ ਨੂੰ। ਉਹ ਬੱਚਾ ਅੱਗੇ ਆ ਕੇ ਉਹ ਅੱਗੇ ਭਵਿੱਖ ਦੇ ਵਿੱਚ ਉਹਨੇ ਆ ਕੇ ਗਲਤ ਕੰਮ ਹੀ ਕਰਨੇ, ਚੱਜ ਦਾ ਨਹੀਂ ਹੁਣ ਕਰਨਾ ਨੇ ਕੋਈ ਵੀ।
ਜੀ ਜੀ।
ਕੀ ਆਸ ਰੱਖਾਂਗੇ ਅਸੀਂ? ਉਹ ਪੜ੍ਹਾਈ ਵੀ ਉਹ ਕਹਿੰਦਾ ਪੜ੍ਹਨਾ ਵੀ ਨਹੀਂ, ਮੈਂ ਵਾਲ ਵੀ ਘਟਾਉਣੇ, ਮੈਂ ਨਹੀਂ ਕੋਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹਾਂ ਤੇ ਮੈਂ ਹਾਂ ਅਨੂਪ ਬੈਸ। ਕਹਿੰਦੇ ਨੇ ਕਿ ਪੰਜਾਬ ਪੁਲਿਸ ਜਦੋਂ ਆਪਣੀ ਆਈ ਤੇ ਆਵੇ ਤਾਂ ਕਿਸੇ ਵੀ ਹੱਦ ਤੱਕ ਕਹਿਰ ਗੁਜ਼ਾਰ ਦਿੰਦੀ ਹੈ। ਅਜਿਹੀ ਇੱਕ ਉਦਾਹਰਨ ਲੁਧਿਆਣਾ ਦੇ ਹਲਕਾ ਸਾਹਨੇਵਾਲ ਦੇ ਪਿੰਡ ਬੌਂਕੜ ਗੁੱਜਰਾਂ ਤੋਂ ਦੇਖਣ ਨੂੰ ਮਿਲੀ, ਜਿੱਥੇ ਲਗਭਗ ਡੇਢ ਤੋਂ ਦੋ ਸਾਲ ਪੁਰਾਣੇ ਮਸਲੇ ਦੇ ਵਿੱਚ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਦੂਸਰੀ ਧਿਰ ਨੂੰ ਲੈ ਕੇ ਇੱਕ ਧਿਰ ਦੇ ਘਰ ਪਹੁੰਚਦੇ ਆ ਔਰ ਉਸ ਘਰ ਦੇ ਵਿੱਚ ਪਹੁੰਚ ਕੇ ਇੱਕ ਨੌਜਵਾਨ ਲੜਕੇ ਨੂੰ ਪਹਿਲਾਂ ਤੇ ਬੁਰੇ ਤਰੀਕੇ ਨਾਲ ਤਸ਼ੱਦਦ ਕੀਤੀ ਜਾਂਦੀ ਹੈ, ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਜਦੋਂ ਪਿੰਡ ਵਾਲੇ ਉਸ ਨੌਜਵਾਨ ਨੂੰ ਛਡਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਮੌਕੇ ਤੇ ਮੌਜੂਦ ਜਿੰਨੇ ਵੀ ਵਿਅਕਤੀ ਹੁੰਦੇ ਨੇ, ਉਹਨਾਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਪਰਚਾ ਕਰ ਦਿੱਤਾ ਜਾਂਦਾ। ਥਾਣਾ ਕੂਮ ਕਲਾਂ ਦੇ ਵਿੱਚ ਜਿਹੜਾ ਹੈ ਐਫ ਆਈ ਆਰ ਦਰਜ ਕੀਤੀ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ, ਸਾਡੇ ਘਰ ਦੀਆਂ ਔਰਤਾਂ ਨੂੰ ਵੀ ਟਾਰਗੇਟ ਕੀਤਾ ਗਿਆ, ਇੱਥੋਂ ਤੱਕ ਕਿ ਘਰ ਦੀ ਜਵਾਨ ਧੀ ਤੇ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਹੱਥ ਜਿਹੜਾ ਚੱਕਿਆ ਗਿਆ।
ਗੱਲਬਾਤ ਪਰਿਵਾਰ ਦੇ ਨਾਲ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਕੀ ਪੂਰਾ ਮਸਲਾ ਸੀਗਾ, ਕਿਉਂਕਿ ਇਸ ਮਸਲੇ ਦੇ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਵੀ ਜਿਹੜਾ ਆਪਣੀ ਇੱਕ ਨੈਤਿਕ ਜ਼ਿੰਮੇਵਾਰੀ ਨੂੰ ਸਮਝਦੇ ਆ ਕੋਈ ਵੀ ਸਟੈਂਡ ਜਿਹੜਾ ਨਹੀਂ ਲਿਆ ਗਿਆ। ਪਿੰਡ ਦੀ ਪੰਚਾਇਤ ਨਾਲ, ਸਰਪੰਚ ਨਾਲ ਵੀ ਗੱਲਬਾਤ ਕਰਾਂਗੇ ਔਰ ਪੂਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਿੰਨੀ ਗੰਦੇ ਤਰੀਕੇ ਨਾਲ ਨੌਜਵਾਨ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈ। ਅਗਲੀਆਂ ਤਸਵੀਰਾਂ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਸੁਣੋਗੇ, ਤਾਂ ਆਓ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕੀ ਗੱਲਬਾਤ ਹੋਈ ਹੈ ਕਿ ਜਿਹੜਾ ਕਿ ਤੁਹਾਨੂੰ ਅੱਜ ਮੀਡੀਆ ਦਾ ਸਹਾਰਾ ਲੈਣਾ ਪਿਆ?
ਬਸ ਇਹ ਸਾਨੂੰ, ਮੈਂ ਤਾਂ ਕੰਮ ਤੇ ਸੀ ਜੀ।
ਜੀ।
ਘਰੇ ਮਤਲਬ ਮੁੰਡਾ ਸੀ, ਕੁੜੀ ਸੀ ਤੇ ਘਰ ਦੀ ਸੀ।
ਜੀ ਜੀ।
ਹੋਰ ਕੋਈ ਜੀ ਨਹੀਂ ਸਾਡੇ ਘਰੇ।
ਕੀ ਗੱਲਬਾਤ ਕੀ ਹੋਈ ਹੈ ਵੀ ਜਿਹੜਾ ਕਿ ਅੱਜ
ਕੁੜੀ ਦਾ ਮੈਟਰ ਹੈ ਜੀ ਪਹਿਲਾਂ ਇਹਨਾਂ ਦਾ।
ਕੀ ਮੈਟਰ ਸੀਗਾ ਜੀ, ਥੋੜਾ ਦੱਸੋਗੇ?
ਕੋਈ ਮੁੰਡਾ ਕੁੜੀ ਉੱਥੇ ਸਕੂਲ ਵੇਲੇ ਪੜ੍ਹਦੇ, ਉੱਥੇ ਰਹਿੰਦੇ ਸੀ।
ਜੀ।
ਤੇ ਮੇਰੇ ਵਿਆਹ ਤੋਂ ਥੋੜ੍ਹੇ ਚਿਰ ਹੋਇਆ ਉਹਦੇ ਨਾਲ।
ਹਾਂਜੀ।
ਉੱਥੇ ਰਹਿੰਦੇ ਸੀ ਤੇ ਪੜ੍ਹਦੇ ਪੜ੍ਹਦੇ ਹੀ ਜਵਾਕ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ।
ਜੀ ਜੀ ਜੀ।
ਉਹਨਾਂ ਉਹ ਮੈਟਰ 'ਚ ਫਸਾ ਤਾ ਜੀ ਮੁੰਡੇ ਨੂੰ।
ਅੱਛਾ ਜੀ।
ਉੱਥੇ ਸਲੇਮ ਟਾਬਰੀ ਸੀ।
ਠੀਕ ਹੈ ਜੀ।
ਉੱਥੇ ਵੀ ਪੁਲਿਸ ਵਾਲੇ ਫੜ ਕੇ ਲੈ ਗਏ ਜੀ, ਚੱਲ ਵੀ ਦੋ ਤਿੰਨ ਦਿਨ ਰੱਖਿਆ ਉਹਨਾਂ ਨੇ।
ਜੀ।
S H O S I C ਇੱਕ।
ਜੀ।
ਉਹ ਪੈਸੇ ਲੈ ਲੈਂਦਾ ਸੀ।
ਜੀ।
ਸਵੇਰੇ ਮਤਲਬ ਬੁਲਾ ਲਏ ਜਿਵੇਂ, ਸ਼ਾਮ ਨੂੰ ਛੱਡਤਾ। ਐਸ ਐਚ ਓ ਨੂੰ ਤੀਏ ਦਿਨ ਭਜਾ ਤਾ, ਕਹਿੰਦਾ ਇਹਨੂੰ ਕਾਹਦੇ ਵਾਸਤੇ ਰੱਖਿਆ ਤੂੰ?
ਜੀ।
ਜਵਾਕ ਨੂੰ ਭਜਾ ਤਾ ਫਿਰ।
ਠੀਕ ਹੈ ਜੀ।
ਮੁੜ ਕੇ ਸਾਡੇ ਕੋਈ ਗੱਲਬਾਤ ਨਹੀਂ ਹੋਈ। ਫਿਰ ਇਹ ਨਾ ਸਾਨੂੰ ਕਹਿ ਕਹਿ ਤਾ ਵੀ ਅਹ, ਕਰਾ ਲਓ, ਕੀ ਕਹਿੰਦੇ ਨੇ।
ਸਰ, ਕਿੰਨੇ ਚਿਰ ਪਹਿਲਾਂ ਦਾ ਇਹ ਵਾਕਿਆ?
ਇਹ ਘੱਟੋ ਘੱਟ ਡੇਢ ਦੋ ਸਾਲ ਹੋ ਗਏ ਨੇ।
ਡੇਢ ਦੋ ਸਾਲ ਆ ਗਏ ਜੀ। ਉਸ ਤੋਂ ਬਾਅਦ ਤੁਹਾਨੂੰ ਕਦੀ ਪੁਲਿਸ ਮੁਲਾਜ਼ਮ ਦਾ ਫੋਨ ਜਾਂ ਕੋਈ ਗੱਲਬਾਤ?
ਡੇਢ ਦੋ ਸਾਲ ਦੇ ਵਿੱਚ ਆਇਆ ਹੀ ਨਹੀਂ ਕੋਈ ਸਾਡੇ ਘਰਾਂ 'ਚ। ਕਿਸੇ ਦਾ ਵੀ ਕੁਛ ਵੀ ਨਹੀਂ ਆਇਆ,
ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ।
ਫਿਰ ਹੁਣ ਇੱਕੋ ਦਮ ਕੀ ਗੱਲਬਾਤ ਹੋ ਗਈ ਵੀ ਜਿਹੜੇ ਕਿ ਪੁਲਿਸ ਮੁਲਾਜ਼ਮ ਨੇ ਜਿਹੜਾ ਕਿ ਐਡਾ ਅਤਿਆਚਾਰ ਕਰਦਾ ਕਰਤਾ ਤੁਹਾਡੇ ਘਰੇ?
ਕਦੇ ਵੀ ਨਹੀਂ ਆਇਆ।
ਪਤਾ ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਾ।
ਜਿਹੜਾ ਕੱਲ ਪਰਸੋਂ ਦਾ ਮਾਹੌਲ ਹੋਇਆ ਵਾ, ਕੀ ਵਾਕਿਆ ਹੋਇਆ ਸੀਗਾ ਜੀ? ਕਿਸ ਤਰੀਕੇ ਨਾਲ ਪੁਲਿਸ ਐਂਟਰੀ ਕਰਦੀ ਹੈ ਤੇ ਕੀ ਵਾਕਿਆ ਹੋਇਆ ਪੂਰਾ?
ਉਹਨਾਂ ਕਿਸੇ ਨੂੰ ਪੁੱਛਿਆ ਨਹੀਂ ਜੀ।
ਜੀ।
ਸਿੱਧਾ ਹੀ ਆਏ ਨੇ ਘਰ, ਕੋਈ ਮੈਂ ਵੀ ਕੋਈ ਖੁਦ ਘਰ ਨਹੀਂ ਸੀ।
ਜਦ ਕਿ ਉਹਨਾਂ ਦਾ ਹੱਕ ਬਣਦਾ ਸੀ ਸਰਪੰਚ ਦੇ ਘਰ ਜਾਣ ਦਾ।
ਤੇ ਚੁੱਪ।
ਵੇਟ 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 ਵੇਟ।
ਮੈਂ ਵੀ ਘਰ ਕੋਲ ਨਹੀਂ ਸੀ, ਕੰਮ ਤੇ ਗਿਆ ਸੀ। ਲਾ ਲਓ ਸੱਤ ਸਾਢੇ ਸੱਤ ਦਾ ਟਾਈਮ ਹੋਣਾ।
ਜੀ।
ਉਹਨਾਂ ਆਉਂਦਿਆਂ ਮੁੰਡਾ ਸੁੱਤਾ ਪਿਆ ਅੰਦਰੋਂ, ਮੁੰਡੇ ਨੂੰ ਪਹਿਲੇ ਉਠਾ ਲਿਆ।
ਜੀ।
ਘਰ ਦੀ ਨੇ ਤੇ ਕੁੜੀ ਨੂੰ ਰੌਲਾ ਪਾ ਤਾ।
ਜੀ।
ਜਦੋਂ ਮੁੰਡੇ ਨੂੰ ਉਠਾਇਆ, ਉਹ ਤਿੰਨ ਸੀ, ਇੱਕ ਮੁਲਾਜ਼ਮ ਹੈ, ਇੱਕ ਕੁੜੀ ਦਾ ਪਿਓ, ਇੱਕ ਕੁੜੀ ਦਾ ਚਾਚਾ।
ਜੀ।
ਉਹਨੇ ਉਠਾਇਆ, ਫਿਰ ਆਂਢ ਗੁਆਂਢ ਦੇ ਲੋਕ ਉੱਠੇ ਆਏ, ਉਹਨਾਂ ਕੋਲ ਰੋਕਿਆ ਵੀ ਕਿਉਂ ਮੁੰਡੇ ਨੂੰ ਮਾਰਦੇ ਹੋ ਜੀ, ਫੜਨਾ ਉੱਦਾਂ ਲੈ ਤੁਹਾਨੂੰ ਗੱਡੀ 'ਚ ਪਾ ਦਿੰਦੇ ਆ ਤੇ ਕੁੱਟ ਕਿਉਂ ਰਹੇ ਹੋ ਤੁਸੀਂ?
ਜੀ। ਹਾਂਜੀ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਕੀ ਕਰਨ ਆਏ ਹੋ, ਕੀ ਕਾਰਨ ਹੈ ਜਿਹੜਾ ਕਿ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ?
ਮੈਂ ਘਰ ਨਹੀਂ ਸੀ ਉਸ ਟਾਈਮ।
ਜੀ।
ਜਿਹੜੇ ਘਰ ਸੀ ਉਹਨਾਂ ਨੂੰ ਬਥੇਰਾ ਰੋਕਿਆ, ਕੀ ਗੱਲਬਾਤ ਕੀ, ਕੁਛ ਨਹੀਂ ਦੱਸੇ ਨੇ ਨਾ।
ਜੀ, ਪਰ ਜਿਹੜੇ ਇੱਥੋਂ ਦੇ ਤੁਹਾਡੇ ਪਿੰਡ ਦੇ ਸਰਪੰਚ ਆ, ਤੁਸੀਂ ਉਹਨਾਂ ਦੇ ਮਾਮਲਾ ਇਹ ਧਿਆਨ 'ਚ ਨਹੀਂ ਲਿਆਂਦਾ ਵੀ ਸਰਪੰਚ ਸਾਹਿਬ ਤੁਹਾਡੇ ਘਰੇ ਪੁਲਿਸ ਆਈ ਆ, ਕਿਸ ਕਾਰਨ?
ਸਰਪੰਚ ਸਾਹਿਬ ਕੋਲ ਸੀ, ਮੌਕੇ ਤੇ ਸੀ, ਮੌਕੇ ਤੇ ਹੀ।
ਹਾਂਜੀ। ਮੌਕੇ ਤੇ ਸੀਗੇ ਜੀ?
ਸਰਪੰਚ ਸਾਹਿਬ ਮੌਕੇ ਤੇ ਹੀ।
ਜੀ।
ਤੇ ਮੈਂ ਉਹਨੂੰ ਕਿਹਾ ਵੀ ਇਹ ਜਿਹੜੇ ਦੋ ਬੰਦੇ ਨੇ ਨਾ ਮੁਲਾਜ਼ਾ ਕਰਾਉਣਾ ਆਪਾਂ, ਦਾਰੂ ਪੀਤੀ ਹੈ। ਜੇ ਮੈਂ ਆਇਆ ਉਹ ਗੱਡੀ 'ਚ ਬੈਠਾ ਰਿਹਾ।
ਜੀ। ਓਕੇ।
ਪ੍ਰਾਈਵੇਟ ਗੱਡੀ ਸੀ, ਕੋਈ ਸਰਕਾਰੀ ਗੱਡੀ ਨਹੀਂ ਸੀ। ਮੁਲਾਜ਼ਮ
ਕਿਤੇ ਨਾ ਕਿਤੇ ਸਰਪੰਚ ਸਾਹਿਬ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ ਸੀ, ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਵੀ ਅੱਜ ਸਰਪੰਚ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਨਜ਼ਰ ਆਏ?
ਇਹ ਤਾਂ ਬਈ ਉਹਨਾਂ ਨੂੰ ਪਤਾ ਹੈ।
ਜੀ।
ਪਹਿਲੇ ਸਾਡੇ ਮਾਂ ਪਿਓ ਹੈ ਹੀ ਉਹਦੇ ਨਾਲ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਜੀ, ਇਨਸਾਫ ਕਰਨ ਮੰਗਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਗੈਰ ਕਾਨੂੰਨੀ ਢੰਗ ਨਾਲ ਸਾਡੇ ਬੱਚੇ ਦੀ ਮਾਰ ਕੁੱਟ ਕੀਤੀ, ਮੇਰੀ ਕੁੜੀ ਦੀ, ਮੇਰੇ ਘਰਦਿਆਂ ਦੀ।
ਜੀ। ਤੁਹਾਡੀ ਲੜਕੀ ਨੂੰ ਵੀ ਹੱਥ ਪਾਇਆ ਗਿਆ?
ਹਾਂਜੀ ਹਾਂਜੀ।
ਕਿੰਨਾ ਦੇ ਦੁਆਰਾ ਪਾਇਆ ਗਿਆ ਜੀ?
ਉਹ ਜਿਹੜਾ ਕਾਲੀ ਜਿਹੀ ਟੀ-ਸ਼ਰਟ ਵਾਲਾ ਸੀ ਉਹਨੇ।
ਸਰ, ਤੁਹਾਡੀ ਲੜਕੀ ਨੂੰ ਹੱਥ ਪਾ ਲਿੱਤਾ ਗਿਆ, ਕਿਤੇ ਨਾ ਕਿਤੇ ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ ਹੁੰਦੀਆਂ ਨੇ। ਤੁਸੀਂ ਆਪਣੇ ਇੱਥੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਿਹਾ ਨਹੀਂ ਵੀ ਵੀ ਸਾਡੀ ਵੀ ਦਰਖਾਸਤ ਲਿਖੀ ਜਾਵੇ, ਸਾਡੀ ਲੜਕੀ ਨੂੰ ਸ਼ਰੇਆਮ ਹੱਥ ਪਾਇਆ ਗਿਆ?
ਕੂਮ ਗਏ ਸੀ ਦਰਖਾਸਤ ਲਿਖਾਣ।
ਅੱਛਾ ਜੀ। ਜੀ।
ਉਹ ਨਹੀਂ ਲਿਖੀ, ਦਬਕੇ ਮਾਰਨ ਉਲਟ।
ਜੀ, ਕਿਤੇ ਨਾ ਕਿਤੇ ਤੁਸੀਂ ਹੁਣ ਮੀਡੀਆ ਮੀਡੀਆ ਪਰਸਨ ਤੁਹਾਡੀ ਮਦਦ ਕਰੇਗਾ।
ਹਾਂਜੀ।
ਜੇ ਬਾਈ ਚਾਂਸ ਪੁਲਿਸ ਮੁਲਾਜ਼ਮ ਤੁਹਾਡੀ ਦਰਖਾਸਤ ਨਹੀਂ ਲੈਂਦੇ, ਉਸ ਤੋਂ ਬਾਅਦ ਤੁਹਾਡਾ ਅਗਲਾ ਕਦਮ ਕੀ ਹੋਏਗਾ?
ਅਸੀਂ ਪੇਸ਼ ਹੋਵਾਂਗੇ, ਧਰਨਾ ਲਾਵਾਂਗੇ ਚੰਡੀਗੜ੍ਹ ਚੌਂਕ 'ਚ।
ਠੀਕ।
ਸਮ- ਕੁਹਾੜਾ ਚੌਂਕ, ਚੰਡੀਗੜ੍ਹ ਰੋਡ ਤੇ।
ਤੇ ਮੰਗ ਕੀ ਕਰਦੇ ਹੋ?
ਮੰਗ ਜੀ, ਜਿਹੜੇ ਗੈਰ ਕਾਨੂੰਨੀ ਕੁੱਟੇ ਆ, ਜਾਂ ਤਾਂ ਵੇਲ ਮਕਾਨ ਉੱਥੋਂ ਕੂਮ ਤੋਂ ਲਿਆਂਦੀ ਉਹਨਾਂ ਨੇ, ਕੈਮਰੇ ਚੈੱਕ ਕਰਾ ਦੇਣ।
ਜੀ ਜੀ।
ਠੀਕ ਹੈ ਜੀ।
ਜੀ।
ਉੱਥੋਂ ਵੇਲ ਨਹੀਂ ਲਈ, ਸਰਪੰਚ ਨੂੰ ਪੁੱਛਿਆ ਨਹੀਂ, ਸਿੱਧੇ ਆ ਕੇ ਘਰ ਕੁੜੀ ਦਾ ਚਾਚਾ, ਕੁੜੀ ਦਾ ਡੈਡੀ, ਇੱਕ ਪੁਲਿਸ ਵਾਲਾ, ਉਹਨਾਂ ਆ ਕੇ ਮੁੰਡੇ ਨੂੰ ਉਠਾ ਲਿਆ।
ਠੀਕ।
ਜਿਹੜੇ ਰੌਲਾ ਪਿਆ, ਪਿੰਡ ਵਾਲਿਆਂ ਛਡਾਇਆ।
ਜੀ।
ਜਿਹੜੇ ਪੰਦਰਾਂ ਸੋਲਾਂ ਬੰਦੇ ਖੜੇ ਸੀ, ਸਾਰਿਆਂ ਦੇ ਪਰਚਾ ਪਾ ਤਾ।
ਸਾਰਿਆਂ ਦੇ ਪਰਚਾ ਪਾ-
ਸਾਰਿਆਂ ਦੀ। ਕਹਿੰਦੇ ਜੀ ਤੁਸੀਂ ਪੁਲਿਸ ਵਾਲੇ ਦੀ ਬੇਇੱਜ਼ਤੀ ਕੀਤੀ, ਤੁਸੀਂ ਮਾਰਨ ਲੱਗੇ ਸੀ। ਵੀ ਜੇ ਮਾਰਨਾ ਤਾਂ ਤਿੰਨ ਬੰਦਿਆਂ ਨੂੰ ਕਿੰਨੇ ਪੰਦਰਾਂ ਸੋਲਾਂ ਬੰਦੇ ਥੋੜੇ ਨੇ?
ਜੀ ਜੀ।
ਇੱਕ ਤੇ ਚਾਰ ਚਾਰ ਛੱਡਦੇ ਨੇ।
ਜੀ ਜੀ।
ਪਰ ਉਹਨਾਂ ਸੁਣੀ ਨੀ ਸਾਡੀ ਕੋਈ।
ਸੁਣੀ ਨਹੀਂ ਤਾਂ ਵੀ ਧੱਕੇ ਨਾਲ ਪਰਚਾ ਪਾ-
ਧੱਕੇ ਨਾਲ ਜੀ, ਜਿਹੜੇ ਖੜੇ ਉਹਨਾਂ ਦੀ ਬਾਤ ਹੈ।
ਕਿਤੇ ਨਾ ਕਿਤੇ ਹਰਦੀਪ ਸਿੰਘ ਮੁੰਡੀਆਂ ਬਹੁਤ ਵਧੀਆ ਮੰਤਰੀ ਨੇ।
ਹਾਂਜੀ ਹਾਂਜੀ, ਵੋਟਾਂ ਪਾਈਆਂ ਨੇ ਖੁਦ ਮੈਂ ਜੀ।
ਹਾਂ ਜੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ
ਕਹਿੰਦੇ ਇਨਸਾਫ ਚਾਹੀਦਾ ਸਾਨੂੰ। ਜਿਹੜੇ ਗੈਰ ਕਾਨੂੰਨੀ ਢੰਗ ਨਾਲ ਮੇਰੇ ਘਰ ਆ ਕੇ ਕੁੱਟਿਆ ਮੁੰਡੇ ਨੂੰ, ਉਨ- ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕਿਹੜੇ ਤਰੀਕੇ ਨਾਲ ਤੁਸੀਂ ਗਏ ਸੀ, ਕਿਹੜੇ ਤਰੀਕੇ ਨਾਲ ਮੁੰਡਾ ਚੱਕਿਆ ਤੁਸੀਂ, ਕਿਹੜੇ ਤਰੀਕੇ ਨਾਲ ਕੁਛ ਕੀਤਾ ਤੁਸੀਂ, ਆਪਣਾ ਕਾਨੂੰਨ ਕਾਨੂੰਨ ਦੀ ਖਿਲਵਾੜ ਕੀਤੀ ਤੁਸੀਂ।
ਹਾਂਜੀ ਸਤਿ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸਰ, ਕੀ ਮਾਮਲਾ ਹੋਇਆ ਕਿ ਜਿਹੜਾ ਕਿ ਅੱਜ ਤੁਹਾਨੂੰ ਮੀਡੀਆ ਨੂੰ ਇਸ ਜਗ੍ਹਾ ਦੇ ਉੱਤੇ ਬੁਲਾਉਣਾ ਪਿਆ?
ਹਾਂਜੀ, ਮੀਡੀਆ ਨੂੰ ਇਸ ਕਰਕੇ ਬੁਲਾਉਣਾ ਪਿਆ ਜੀ, ਅਦਰਵਾਈਜ਼ ਮੈਂ ਵੀ ਅੱਜੇ ਐਮਪੀ ਤੋਂ ਆਇਆ, ਮੇਰਾ ਬੇਟਾ ਵਾ ਸਰਬਜੀਤ ਸਿੰਘ।
ਚੱਲਦੇ ਪਏ ਨਾ ਜੀ।
ਤੇ ਇੱਥੇ ਸਾਡੇ ਪਿੰਡ ਇੱਕ ਕੋਈ ਕੇਸ ਸੀਗਾ ਦੋ ਸਾਲ ਪੁਰਾਣਾ ਕਿਸੇ ਦਾ, ਆਪਣੇ ਸਾਡੇ ਕਜ਼ਨ ਹੀ ਮੰਨ ਲਓ ਕਿ ਪਿੰਡ ਦੇ ਵਿੱਚ ਸਾਰੇ ਰਿਸ਼ਤੇਦਾਰ ਹੀ ਹੁੰਦੇ ਆ।
ਜੀ। ਜੀ ਜੀ।
ਅੱਜ ਕੱਲ੍ਹ ਆਪਾਂ ਕਿਸੇ ਦੇ ਘਰ ਵੀ ਰੇਡ ਕਰਨੀ ਹੋਵੇ, ਬਾਈ ਦੇ ਵਿੱਚ ਜਾਣਾ ਹੋਵੇ ਨਾ, ਉਹ ਦੱਸਣਾ ਪੈਂਦਾ ਹੈ।
ਜੀ।
ਦੂਜੇ ਏਰੀਏ ਦੀ ਪੁਲਿਸ ਆਈ ਹੈ, ਤੁਸੀਂ ਪੁਲਿਸ ਮੁਲਾਜ਼ਮ ਹੋ, ਤੁਸੀਂ ਸਰਪੰਚ ਨੂੰ, ਕਿਸੇ ਮੈਂਬਰ ਨੂੰ ਨਾਲ ਲਾਓ।
ਜੀ।
ਸਹੀ ਹੈ ਨਾ? ਦੂਜਾ ਨੰਬਰ, ਉਹ ਕਿਸੇ ਦੇ ਘਰ ਅੱਜ ਕੱਲ੍ਹ ਜਾਨਵਰ ਦਾ ਵੀ ਬੱਚਾ ਚੱਕਣਾ ਹੋਵੇ ਤੇ ਮਾਂ ਚੱਕਣ ਨਹੀਂ ਦਿੰਦੀ ਉਹਦੀ।
ਜੀ ਜੀ।
ਉਸ ਬੱਚੇ ਨੇ ਨਾ ਘਰ ਆ ਕੇ ਲੱਤਾਂ ਬੰਨ੍ਹ ਕੇ, ਨੂੜ ਕੇ ਕੁੱਟਿਆ ਜੁੱਤੀਆਂ ਨਾਲ ਉਹਨੂੰ।
ਜੀ।
ਨਾਸਾਂ 'ਚ ਉਹਦੀਆਂ 'ਚ ਖੂਨ ਕੱਢਿਆ।
ਕੌਣ ਸਰ, ਕੌਣ ਲੋਕ ਸੀਗੇ ਜਿਹੜੇ ਕਿ ਇਸ ਜਗ੍ਹਾ ਦੇ ਉੱਤੇ ਆਏ ਸੀਗੇ?
ਇਹ ਜੀ ਕੁਝ ਸਾਡੇ ਵੱਲੋਂ ਤਾਂ ਅਣਪਛਾਤੇ ਸੀਗੇ ਜੀ।
ਜੀ।
ਕਿ ਉਹ ਵਿੱਚ ਕੋਈ ਯੂਨੀਫਾਰਮ ਸੀ ਪੰਜਾਬ ਪੁਲਿਸ ਦੀ ਤੇ ਵਿੱਚ ਬੰਦੇ ਯੂਨੀਫਾਰਮ ਤੋਂ ਬਿਨਾਂ ਵੀ ਸੀ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਉਹ ਕੋਈ ਕੇਸ ਪੁਰਾਣਾ ਇਹਨਾਂ ਦਾ ਕੋਈ ਦੋ ਸਾਲ।
ਜੀ। ਜੀ।
ਤੇ ਉਹ ਸਿੱਧਾ ਹੀ ਕੋਈ ਉਹਨਾਂ ਨੇ ਪ- ਬਾਹਰਲੀ ਪੁਲਿਸ ਸੀ, ਇੱਥੋਂ ਦੀ ਨਹੀਂ ਸੀਗੀ, ਕਹਿੰਦੇ ਵੀ ਇੱਥੋਂ ਸਲੇਮ ਟਾਬਰੀ ਦੀ ਪੁਲਿਸ ਆ, ਉਹ ਸਾਡੇ ਥਾਣੇ ਦੀ ਨਹੀਂ ਸੀਗੀ।
ਜੀ।
ਉਹ ਆਏ ਇੱਥੇ, ਉਹਨਾਂ ਕਿਸੇ ਨੂੰ ਸ- ਜਾਣੀ ਕਿ ਦੱਸਣਾ ਉਚਿਤ ਨਹੀਂ ਸਮਝਿਆ ਵੀ ਅਸੀਂ ਕਿਸੇ ਨੂੰ ਦੱਸ ਜੀ ਜਾਂ ਕਿਸੇ ਨਾਲ ਗੱਲ ਕਰ ਲਈਏ। ਸਿੱਧਾ ਘਰ ਆਏ ਇਹਨਾਂ ਦੇ, ਉਹਨਾਂ ਆਉਂਦਿਆਂ ਮੁੰਡੇ ਨੂੰ ਮੂਧਾ ਪਾ ਕੇ, ਬੰਨ੍ਹ ਕੇ, ਕੁੱਟ-ਕੁੱਟ ਕੇ ਮੁੰਡੇ ਦੀ ਨਾਸਾਂ 'ਚ ਲਹੂ ਕੱਢਿਆ ਪੂਰਾ।
ਜੀ।
ਇਹ ਜੇ ਪਿੰਡ ਵਾਲਿਆਂ ਨੇ ਛਡਾਇਆ, ਉਹਨਾਂ ਛੱਡਿਆ ਨਹੀਂ। ਵੀਡੀਓ ਤੁਸੀਂ ਵੇਖ ਸਕਦੇ ਹੋ, ਵੀਡੀਓ ਬਣੀ ਹੋਈ ਹੈ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਕਿਹੜਾ ਯੁੱਗ ਹੈ, ਕਿਸੇ ਜਾਨਵਰ ਦਾ ਵੀ ਬੱਚਾ ਲੈਣ ਜਾਣਾ ਹੋਵੇ ਨਾ, ਚੁੱਕਣਾ ਹੋਵੇ, ਤੇ ਉਹ ਮ- ਮੌਕੇ ਤੇ ਜਾਨਵਰ ਵੀ ਨਹੀਂ ਚੁੱਕਣ ਦਿੰਦਾ। ਤੇ ਉਹਦੀ ਮਾਂ ਦੇ ਸਾਹਮਣੇ ਉਹਦੀ ਮੁੰਡਾ ਵੀ ਕੁੱਟਿਆ, ਉਹਦੀ ਭੈਣ ਵੀ ਕੁੱਟੀ, ਉਹਦੀ ਮਾਂ ਵੀ ਕੁੱਟੀ ਤੇ ਉਹਦੀ ਦਾਦੀ ਦੇ ਵੀ ਉਹਨਾਂ ਧੱਫੇ ਧੁੱਫੇ ਮਾਰੇ।
ਸਰ, ਐਡਾ ਕੀ ਤਕੜਾ ਗੁਨਾਹ ਕਰਤਾ?
ਇਹ ਤਾਂ ਜੀ ਹੁਣ ਉਹ ਪੰਜਾਬ ਪੁਲਿਸ ਵਾਲੇ ਉਹੀ ਦੱਸਣਗੇ ਕਿ ਜਿਹੜੇ ਨਾਲ ਉਹਦੇ ਜਿਹੜੇ ਸਿਵਲ ਵਰਦੀ ਦੇ ਵਿੱਚ ਸੀਗੇ, ਕਹਿੰਦੇ ਇੱਕ ਵਕੀਲ ਸੀਗਾ, ਇੱਕ ਉਹਦਾ ਕੁੜੀ ਦਾ ਚਾਚਾ ਸੀ, ਕੌਣ ਸੀ ਉਹ ਤਾਂ ਉਹੀ ਦੱਸਣਗੇ।
ਜੀ।
ਤੇ ਦੂਜਾ ਨੰਬਰ, ਜਿਹੜੇ ਬੰਦਿਆਂ ਦੇ ਵਿੱਚ ਪਰਚੇ ਦੇ ਵਿੱਚ ਇਹਨਾਂ ਇਨਵੋਲਵ ਪਰਚੇ 'ਚ ਨਾਂ ਕਰਤੇ ਆ, ਉਹਦੇ ਵਿੱਚ ਇੱਕ ਮੇਰਾ ਬੇਟਾ ਸਰਬਜੀਤ ਸਿੰਘ।
ਉਹਦਾ ਕੀ ਕਸੂਰ ਸੀਗਾ ਜੀ?
ਕੋਈ ਕਸੂਰ, ਚੌਦਾਂ ਸਾਲ ਦਾ ਬੱਚਾ ਜੀ ਉਹ। ਫਿਰ ਪੁਲਿਸ ਨੇ ਉਹਨੂੰ ਚੁੱਕਿਆ ਵਾ, ਚੁੱਕ ਕੇ ਉਹਨੂੰ ਉੱਥੇ ਲੈ ਗਏ ਆ, ਫਿਰ ਉਹਦੇ ਲੱਤਾਂ ਮਾਰੀਆਂ ਵਾ, ਫਿਰ ਉਹਦੀ ਦਸਤਾਰ ਲਾ ਕੇ ਉਹਦੇ ਸਿਰ 'ਤੇ ਚੱਪਲਾਂ ਮਾਰੀਆਂ ਵਾ।
ਹਾਂਜੀ।
ਅਦਰਵਾਈਜ਼ ਉਹਨੂੰ ਛੱਡਿਆ ਰਾਤ ਨੂੰ ਦਸ ਹਜ਼ਾਰ ਰੁਪਈਆ ਲੈ ਕੇ ਰਾਤ ਨੂੰ ਇੱਕ ਵਜੇ ਮੁੰਡੇ ਨੂੰ ਛੱਡਿਆ। ਉਹ ਮੁੰਡਾ ਹਲੇ ਵੀ ਮੈਂ ਜੇਰੇ ਇਲਾਜ ਆ, ਮੈਂ ਉਹਦਾ ਇਲਾਜ, ਮੈਂ ਐਮਪੀ ਤੋਂ ਅੱਜ ਆਇਆ ਉਹਦਾ ਇਲਾਜ ਕਰਾਉਣ ਨੂੰ।
ਜੀ, ਪਰ ਕਿਤੇ ਨਾ ਕਿਤੇ ਬੜਾ ਧੱਕਾ ਹੋਇਆ ਵਾ, ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਸਾਹਿਬ ਵੀ ਦੇਖ ਰਹੇ ਨੇ।
ਮੈਂ-
ਸਰ, ਭਾਵੁਕ ਨਾ ਹੋਵੋ। ਜੇ ਤੁਸੀਂ ਦੇਖ ਸਕਦੇ ਹੋ ਕਿ ਦੋਸਤੋ ਕਿ ਪਿਤਾ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ। ਕਿਤੇ ਨਾ ਕਿਤੇ ਵਾਕਈ ਹੀ ਪੰਜਾਬ ਪੁਲਿਸ ਵੱਲੋਂ ਵਾਕਈ ਹੀ ਕਹਿਰ ਗੁਜ਼ਾਰਿਆ ਗਿਆ ਕਿ ਪਿਤਾ ਭਾਵੁਕ ਹੋ ਗਿਆ। ਦੇਖਣਾ ਇਹ ਹੋਊਗਾ ਹੁਣ ਸੀਐਮ ਭਗਵੰਤ ਮਾਨ ਸਾਹਿਬ ਨੂੰ ਕੀ ਕਹਿੰਦੇ ਨੇ। ਹਾਂਜੀ ਸਰ, ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਸਾਹਿਬ ਵੀ ਦੇਖ ਰਹੇ ਨੇ। ਤੁਹਾਡੇ ਵਿਧਾਇਕ ਜਿਹੜੇ ਹਰਦੀਪ ਸਿੰਘ ਮੁੰਡੀਆਂ ਬਹੁਤ ਹੀ ਵਧੀਆ ਨੇ, ਤੁਸੀਂ ਆਇਆ ਨਹੀਂ ਵੀ ਤੁਸੀਂ ਉਹਨਾਂ ਦੇ ਕੋਲ
ਨਹੀਂ, ਉਹ ਵਧੀਆ ਜੀ। ਮੈਂ ਇੱਥੇ ਹੈ ਨਹੀਂ ਸੀ ਜੀ, ਮੈਂ ਅੱਜ ਆਇਆ ਵਾਂ। ਉਹ ਮੈਂ ਅੱਜ ਹੀ ਆਇਆ ਜੀ, ਅੱਜ ਹੁਣ ਦੇਖਦੇ ਹਾਂ, ਸਵੇਰੇ ਜਾਵਾਂਗੇ।
ਜੇ ਬਾਈ ਚਾਂਸ ਤੁਹਾਡੀ ਸੁਣਵਾਈ ਇੱਥੇ ਨਹੀਂ ਹੁੰਦੀ, ਤੁਸੀਂ ਕਿਸ ਲੈਵਲ ਤੱਕ ਕਰਦੇ ਹੋ?
ਅਸੀਂ ਹਾਈ ਕੋਰਟ ਤੱਕ ਵੀ ਜਾਵਾਂਗੇ ਜੀ।
ਠੀਕ ਹੈ ਜੀ, ਹੁਣ ਮੰਗ ਕੀ ਕਰਦੇ ਹੋ?
ਇਨਸਾਫ ਹੋਣਾ ਚਾਹੀਦਾ ਜੀ। ਉਹ ਮਸੀ ਮੁੰਡੇ ਨੂੰ ਵਾਲ ਰੱਖਣ ਨੂੰ ਕਿਹਾ ਸੀ, ਉਹ ਕਹਿੰਦਾ ਮੈਂ ਘਟਾ ਦੇਣੇ ਆ।
ਅੱਛਾ ਜੀ, ਮਤਲਬ ਕਿ ਕਿਤੇ ਨਾ ਕਿਤੇ ਮਤਲਬ ਕਿ ਤੁਹਾਨੂੰ ਲੱਗਦਾ ਨਹੀਂ ਵੀ ਇਹ ਕਹਿਰ ਤੋਂ ਬਾਅਦ ਉਹ ਮੁੰਡਾ ਕਿਤੇ ਨਾ ਕਿਤੇ ਸਿੱਖੀ ਤੋਂ ਵੀ ਟੁੱਟਦਾ ਹੋਊ?
ਟੁੱਟਦਾ ਜੀ।
ਕਿਤੇ ਨਾ ਕਿਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਤੁਹਾਨੂੰ ਦੇਖ ਰਹੀਆਂ ਹੋਣਗੀਆਂ, ਉਹਨਾਂ ਨੂੰ ਕੀ ਗੁਹਾਰ ਲਗਾਉਣਾ?
ਆਹ ਲਓ ਜੀ, ਆਹ ਵੇਖੋ ਜੀ। ਅਸੀਂ ਨਿਹੰਗ- ਆਪ ਨਿਹੰਗ ਸਿੰਘ ਆ, ਆਹ ਲਓ ਲਾਇਸੈਂਸ ਮੇਰਾ।
ਬਈ ਕਿਤੇ ਨਾ ਕਿਤੇ ਵੀ ਇੱਕ ਨਿਹੰਗ ਸਿੰਘ ਪਰਿਵਾਰ ਦੇ ਉੱਤੇ ਤੁਸੀਂ ਤੇ ਕਹਿਰ ਹੋ ਗਿਆ ਜੀ ਫਿਰ।
ਸਿੱਖਾਂ ਦੇ ਬੱਚਿਆਂ ਦੇ ਲਾਹ ਕੇ ਦਸਤਾਰਾਂ ਜੁੱਤੀਆਂ ਮਾਰਨੀਆਂ ਸਿਰ ਦੇ ਵਿੱਚ, ਕਿੱਡੀ ਕਿੱਡੀ ਕੁ ਵਧੀਆ ਗੱਲ ਆ, ਉਹ ਵੀ ਚੌਦਾਂ ਸਾਲ ਦੇ ਬੱਚੇ ਦੇ।
ਇਹ ਤੁਸੀਂ ਲੱਗਦਾ ਨਹੀਂ ਵੀ ਤੁਹਾਨੂੰ ਕਿਤੇ ਨਾ ਕਿਤੇ ਕਿ ਉਹ ਪੁਰਾਣਾ ਟਾਈਮ ਆ ਗਿਆ ਵੀ ਜਦੋਂ- ਜਦੋਂ ਟਾਇਰ ਸਾਰੇ ਗਏ ਸੀ।
ਮੈਂ ਕਹਿੰਦਾ ਜੀ ਪੰਜਾਬ ਪੁਲਿਸ ਨੇ ਸ਼ਰਮ ਲਾ ਲਈ, ਸ਼ਰਮ, ਬਸ ਉਹੀ ਚੁਰਾਸੀ ਆ ਗਈ ਜੀ, ਚੁਰਾਸੀ ਆ ਗਈ। ਦਸਤਾਰਾਂ ਲਾ ਕੇ ਜੁੱਤੀਆਂ ਮਾਰਨੀਆਂ ਬੱਚਿਆਂ ਨੂੰ। ਉਹ ਬੱਚਾ ਅੱਗੇ ਆ ਕੇ ਉਹ ਅੱਗੇ ਭਵਿੱਖ ਦੇ ਵਿੱਚ ਉਹਨੇ ਆ ਕੇ ਗਲਤ ਕੰਮ ਹੀ ਕਰਨੇ, ਚੱਜ ਦਾ ਨਹੀਂ ਹੁਣ ਕਰਨਾ ਨੇ ਕੋਈ ਵੀ।
ਜੀ ਜੀ।
ਕੀ ਆਸ ਰੱਖਾਂਗੇ ਅਸੀਂ? ਉਹ ਪੜ੍ਹਾਈ ਵੀ ਉਹ ਕਹਿੰਦਾ ਪੜ੍ਹਨਾ ਵੀ ਨਹੀਂ, ਮੈਂ ਵਾਲ ਵੀ ਘਟਾਉਣੇ, ਮੈਂ ਨਹੀਂ ਕੋਈ ਕਰਨਾ। ਪਿੰਡੇ ਤੇ ਲਾਸ਼ਾਂ ਪਈਆਂ ਉਹਦੇ।
ਅੱਛਾ ਜੀ, ਮੰਗ ਕੀ ਹੈ?
ਇਨਸਾਫ ਹੋਣਾ ਚਾਹੀਦਾ ਜੀ। ਜਿਹੜੇ ਬੰਦੇ ਇੱਥੇ ਆਏ ਸੀ ਉਹ ਕਿਸ ਆਧਾਰ ਤੇ ਆਏ ਸੀ? ਉਹਨਾਂ ਕਿਸੇ ਨੂੰ ਪਿੰਡ ਦੇ ਬੰਦੇ ਮੋਹਤਵਾਰ ਨੂੰ ਦੱਸਣਾ ਉਚਿਤ ਨਹੀਂ ਸਮਝਿਆ। ਗੁੰਡਾਗਰਦੀ ਸਿੱਧੀ ਪਿੰਡ ਦੇ ਵਿੱਚੋਂ ਕਰਕੇ ਗਏ ਆ। ਕਿਸ ਬੇਸ ਤੇ? ਉਹਨਾਂ ਨੂੰ ਕਿਸੇ ਦੀ ਸ਼ਹਿ ਸੀ ਤਾਂ ਹੀ ਕਰਕੇ ਗਏ ਆ।
ਜੀ ਜੀ, ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਸਾਹਿਬ ਦੇਖ ਰਹੇ ਨੇ, ਤੁਸੀਂ ਇਹ ਨਹੀਂ ਕਿਹਾ ਵੀ ਤਾਂ ਤੁਹਾਡੀ ਥਾਣੇ ਵਿੱਚ ਦਰਖਾਸਤ ਲਿਖੀ ਜਾਵੇ?
ਬਿਲਕੁਲ ਜੀ, ਮੈਂ ਕਿਹਾ ਜੀ, ਮੈਂ ਵਾਰ-ਵਾਰ ਇਹੀ, ਮੈਂ ਐਮਪੀਓ ਅੱਜ ਹੀ ਆਇਆ, ਹਲੇ ਮੈਂ ਘਰ ਨਹੀਂ ਗਿਆ। ਮੈਂ ਸਵੇਰੇ ਜਾ ਕੇ ਰਿਪੋਰਟ ਕਰਨੀ ਚਾਹੁੰਦਾ। ਮੈਂ ਸਾਡੀ ਸਾਡੀ ਗੁਹਾਰ ਸੁਣੀ ਜਾਵੇ। ਸਾਡੇ ਬੱਚੇ ਸਾਨੂੰ ਅਸੀਂ ਮੈਂ ਆਇਆ, ਮੇਰੇ ਤੇ ਵੀ ਸ਼ਾਇਦ ਉਹਨਾਂ ਅਣਪਛਾਤਿਆਂ ਵਿੱਚ ਮੇਰੇ ਤੇ ਵੀ ਪਾਉਣ ਪਰਚਾ ਉਹ। ਦੂਜਾ ਮੇਰੀ ਇਹ ਬੇਨਤੀ ਹੈ ਜੀ, ਸਾਰੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਵੀ ਅੱਜ ਬੱਚਿਆਂ ਦੇ ਸਿਰਾਂ ਦੇ ਉੱਤੋਂ ਦਸਤਾਰਾਂ ਲਾ ਕੇ ਜੁੱਤੀਆਂ ਮਾਰੀ ਜਾਂਦੀ ਹੈ। ਬੇਨਤੀ ਹੈ ਵੀ ਸਾਡਾ ਸਾਥ ਦਿਓ, ਅਸੀਂ ਨਹੀਂ ਤੇ ਚੰਡੀਗੜ੍ਹ ਰੋਡ ਜਾਮ ਕਰਾਂਗੇ ਤੇ ਪੂਰਾ ਰੋਸ ਪ੍ਰਦਰਸ਼ਨ ਕਰਾਂਗੇ ਜੀ।
ਇੱਕ ਵਾਰ ਇਸ ਪਿੰਡ ਦਾ ਨਾਮ ਬੋਲ ਦਿਓ ਜੀ।
ਪਿੰਡ ਦਾ ਨਾਂ ਜੀ ਹੈ ਬੌਂਕੜ ਗੁੱਜਰਾਂ, ਜ਼ਿਲ੍ਹਾ ਲੁਧਿਆਣਾ, ਥਾਣਾ ਕੂਮਕਲਾ ਪੈਂਦਾ ਜੀ ਸਾਨੂੰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮਾਤਾ ਜੀ, ਕੀ ਗੱਲਬਾਤ ਹੋਈ ਹੈ ਕਿ ਜਿਹੜਾ ਕਿ ਤੁਹਾਡੇ ਘਰ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਅਸੀਂ ਜੀ, ਮੈਂ ਤਾਂ ਇੰਨੀ ਗੱਲ ਵੀ ਨਹੀਂ ਹੁੰਦੀ, ਮੈਨੂੰ ਅਟੈਕ ਹੋਏ ਨੇ ਦੋ।
ਜੀ।
ਹੈਂ, ਇਹਨੇ ਮੈਨੂੰ ਮਾਰ ਕੇ ਧਵਾ ਕੇ ਮਾਰਿਆ, ਤਿੰਨ ਵਾਰੀ ਸੱਟਿਆ। ਮੈਂ ਕਿਹਾ ਅ, ਉਹਨੇ ਉਹ- ਉਹ ਜਿਹੜੇ ਮੁੰਡੇ ਨੇ ਉਹ- ਉਹ ਅਸੀਂ ਲ- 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 ਮੈਨੂੰ ਗਾਲਾਂ ਨਹੀਂ ਆ
ਕਿੰਨਾਂ ਨੇ ਸੁੱਟਿਆ ਸੀਗਾ ਜੀ?
ਜ਼ਬਾਨ ਹੋ ਗਈ ਹੈ ਨਾ ਅਟੈਕ ਦੇ ਨਾਲ।
ਤੇ ਉਹਨੇ ਫਿਰ ਮੈਨੂੰ ਤਿੰਨ ਵਾਰੀ ਚ ਆ ਕੇ ਸੱਟਿਆ। ਮੈਂ ਕਿਹਾ ਉਹ ਤੂੰ ਕਿਉਂ ਮਾਰਨਾ ਪਿਆ ਕੁੜੀ ਨੂੰ? ਛੱਡ, ਮੁੰਡੇ ਨੂੰ ਛੱਡ ਦੇ, ਮੁੰਡੇ ਨੂੰ ਛੱਡ ਦੇ। ਫਿਰ ਮੈਨੂੰ ਧੱਕਾ ਮਾਰਿਆ, ਫਿਰ ਮੈਂ ਡਿੱਗ ਪਈ ਹਾਂ। ਫਿਰ ਮੇਥੋਂ ਨਹੀਂ ਉੱਠਿਆ ਗਿਆ। ਫਿਰ ਇਹਨਾਂ ਮਾਰ ਮਾਰ ਕੇ ਉਹਦੇ ਰੱਸਾਂ ਰੱਸੀਆਂ ਨਾਲ ਬੰਨ੍ਹ ਕੇ ਤੇ ਮਾਰ ਮਾਰ ਕੇ ਉਹਨੇ ਕੋਈ ਹਾਲ ਨਹੀਂ ਛੱਡਿਆ। ਮੈਂ ਫਿਰ ਡਿੱਗ ਪਈ ਹਾਂ। ਮੈਂ ਕਿਹਾ ਮੇਰੇ ਕੋਲ ਮੇਰਾ ਮੇਰਾ ਪੁ- ਮ- ਮ- ਇਹਨੇ ਘਰ ਵੀ ਕੋਈ ਨਹੀਂ ਸੀ। ਜਦ ਮੈਂ ਉੱਥੋਂ ਫਿਰ ਉੱਥੇ ਚੁੱਕਿਆ ਹੈਂ, ਤੇ ਇਹਨੇ ਫਿਰ ਕੋ- ਸਾਡੀ ਇੱਕ ਨਹੀਂ ਸੁਣੀ, ਇੱਕ ਵੀ ਨਾ ਉਹਨਾਂ ਤਿੰਨਾਂ ਬੰਦਿਆਂ ਨੇ। ਹੈਂ।
ਅੱਛਾ ਜੀ।
ਤੇ ਅਸੀਂ ਇਹ ਹੀ ਆ ਕੇ ਰੱਜੇ ਸੀ ਦਾਰੂ ਨਾਲ, ਦਾਰੂ ਪੀਤੀ ਸੀ ਹਾਂ।
ਦਾਰੂ ਪੀਤੀ ਹੋਈ ਸੀ ਪੁਲਿਸ ਮੁਲਾਜ਼ਮਾਂ ਨੇ ਵੀ?
ਸ਼ਰਾਬ ਪੀਤੀ ਹੋਈ ਸੀ।
ਤੇ ਦਾਰੂ ਪੀਤੀ ਸੀ। ਮੈਂ ਖੁਦ ਆਖਿਆ, ਫਿਰ ਮੈਂ ਕਿਹਾ ਸ਼ਰਮ ਕਰੋ, ਮੈਂ ਕਿਹਾ ਦਾਰੂ ਪੀ ਕੇ ਤੇ ਤੁਸੀਂ ਸਾਡੇ ਬ- ਬੱਚਿਆਂ ਨੂੰ ਮਾਰ ਕੇ ਦੇ- ਤ- ਫਿਰ ਸਾਡਾ ਬਜ਼ੁਰਗ ਆਇਆ ਹੈ, ਕੰਮ ਤੇ ਉੱਥੇ ਲੱਗਾ ਏ ਕਿ- ਕਿ ਇੱਥੇ ਆਪਣੇ ਅ, ਕੰਮ ਤੇ ਬਾਰਾਂ ਵਜੇ ਆਉਂਦਾ, ਦਸ ਵਜੇ, ਸੱਤ ਵਜੇ ਹੀ ਆਇਆ
ਵਿਚਾਰਾ ਆਇਆ, ਇਹਨਾਂ ਨੇ ਲੱਦ ਲਿਆ।
ਜੀ।
ਹੈਂ, ਅਜੇ ਉਹਨੇ ਪਾਣੀ ਨਹੀਂ ਕੋਈ ਜੇ ਅੱਗੇ ਵੇਖਿਆ ਤਾਂ ਮਾਰ ਪੁਲਿਸ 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 ਤੇ ਸਾਰੇ ਇਕੱਠੇ ਬੰਦੇ ਇਕੱਠੇ ਸੀ।
ਜੀ।
ਇਹ- ਇਹਨੇ ਆਖਿਆ ਵੀ ਕੀ ਕੀ ਗੱਲ ਕੀ ਗੱਲ ਮੈਂ ਤੁਸੀਂ ਮਾਰੋ ਨਾ, ਤੁਸੀਂ ਮਾਰੋ ਨਾ। ਫਿਰ ਵੀ ਪੋਤਰਾ ਹੈਂ ਉੱਥੋਂ ਆਦਾ ਬੁੜੇ ਨੂੰ ਚਾ ਕੇ ਮਾਰੋ ਵਿੱਚ, ਉਹ- ਉਹਨੂੰ ਵੀ ਮਾਰ ਕੇ ਚਾ ਕੇ ਤੇ ਉੱਤੇ
ਜੀ।
ਉਹ ਹੱਥ ਜੋੜਦਾ ਪਿਆ।
ਉਹਨੇ ਹੱਥ ਹੀ ਜੋੜੇ ਨੇ। ਆਦਾ ਨਹੀਂ ਅਸੀਂ ਬਈ ਸਾਨੂੰ ਸ- ਇਨਸਾਫ ਹੋਣੀ ਚਾਹੀਦੀ।
ਮੰਗ ਕੀ ਹੈ ਜੀ ਹੁਣ ਤੁਹਾਡਾ ਸੀਐਮ ਭਗਵੰਤ ਮਾਨ ਸਾਹਿਬ ਨੂੰ ਕੀ
ਪਿਛਲੀ ਉਮਰੇ ਸਾਨੂੰ ਜੇ- ਜੇਲ੍ਹਾਂ 'ਚ ਇਹਨੇ ਵਿਖਾ ਦਿੱਤੀਆਂ ਨੇ।
ਜੀ।
ਹੈਂ, ਅਸੀਂ ਇੰਨੇ ਜੋਗੇ ਹੈ ਨਹੀਂ ਸੀ।
ਜੀ ਜੀ।
ਹਾਂ।
ਠੀਕ ਹੈ।
ਬਸ ਧੰਨਵਾਦ।